ਮਹਾਨਗਰ ਲੁਧਿਆਣਾ ਦੇ ਟਿੱਬਾ ਰੋਡ ਤੇ ਇੱਕ ਰੈਡੀਮੇਡ ਕੱਪੜੇ ਦੀ ਦੁਕਾਨ ਤੇ ਇੱਕ ਨੌਜਵਾਨ ਲੜਕੀ, ਜਿਸ ਦੀ ਉਮਰ 32 ਕੁ ਸਾਲ ਦੱਸੀ ਜਾ ਰਹੀ ਹੈ, ਉਸ ਦੇ ਵੱਲੋਂ ਪੱਖੇ ਦੇ ਨਾਲ ਚੁੰਨੀ ਪਾ ਕੇ ਗਲ ਦੇ ਵਿੱਚ ਫਾਹਾ ਪਾ ਕੇ ਖੁਦਕੁਸ਼ੀ ਕਰ ਲਈ ਗਈ ਹੈ। ਮੌਕੇ ਤੇ ਮ੍ਰਿਤਕ ਲੜਕੀ ਦੀ ਮਾਂ ਤੇ ਭਰਾ ਦੇ ਵੱਲੋਂ ਆਪਣੀ ਲੜਕੀ ਦੀ ਮੌਤ ਵਾਸਤੇ ਰੈਡੀਮੇਡ ਦੁਕਾਨ ਦੇ ਮਾਲਕ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਦੁਕਾਨ ਮਾਲਕ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਲੜਕੀ ਦੇ ਨਾਲ ਪਿਛਲੇ 2 ਸਾਲ ਤੋਂ ਨਜਾਇਜ਼ ਉਸ ਦੇ ਸਬੰਧ ਸਨ, ਜਿਸ ਦੀ ਵਜ੍ਹਾ ਨਾਲ ਲੜਕੀ ਉਹਨਾਂ ਦੇ ਨਾਲ ਨਾਰਾਜ਼ ਹੋ ਕੇ ਅਲੱਗ ਪੀਜੀ ਦੇ ਵਿੱਚ ਰਹਿੰਦੀ ਸੀ, ਜੋ ਕਿ ਰੈਡੀਮੇਡ ਦੁਕਾਨ ਦੇ ਮਾਲਕ ਦੇ ਵੱਲੋਂ ਦੁਕਾਨ ਖੋਲ੍ਹੀ ਗਈ ਸੀ, ਉਹਨਾਂ ਦੀ ਲੜਕੀ ਦੇ ਪੈਸਿਆਂ ਦੇ ਨਾਲ ਹੀ ਖੋਲ੍ਹੀ ਗਈ ਸੀ। ਉਹਨਾਂ ਦੱਸਿਆ ਕਿ ਦੁਪਹਿਰ 2 ਕੁ ਵਜੇ ਦੁਕਾਨ ਮਾਲਕ ਦਾ ਫੋਨ ਆਇਆ ਤੇ ਉਸਨੇ ਦੱਸਿਆ ਕਿ ਤੁਹਾਡੀ ਲੜਕੀ ਅਨਾਮਿਕਾ ਨੇ ਪੱਖੇ ਦੇ ਨਾਲ ਫਾਹਾ ਲੈ ਲਿਆ ਤੇ ਜਦੋਂ ਮੌਕੇ ਤੇ ਪਹੁੰਚੇ ਨੇ ਤਾਂ ਲੜਕੀ ਦੀ ਜਾਨ ਜਾ ਚੁੱਕੀ ਸੀ। ਟਿੱਬਾ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ ਤੇ ਮ੍ਰਿਤਕ ਦੇ ਕਬਜ਼ੇ 'ਚ ਲਈ ਗਈ ਹੈ। ਦੱਸ ਦਈਏ ਕਿ ਥਾਣਾ ਮੁਖੀ ਜਸਪਾਲ ਸਿੰਘ ਨੇ ਦੱਸਿਆ ਕਿ ਇਸ ਮਾਮਲੇ ਦੇ ਵਿੱਚ ਦੁਕਾਨ ਮਾਲਕ ਨੂੰ ਹਿਰਾਸਤ 'ਚ ਲੈ ਲਿਆ ਗਿਆ ਤੇ ਮ੍ਰਿਤਕ ਲੜਕੀ ਦੇ ਵਾਰਸਾਂ ਦੇ ਬਿਆਨਾਂ ਦੇ ਆਧਾਰ ਤੇ ਕਾਰਵਾਈ ਹੋ ਰਹੀ ਹੈ।
ਸਰ, ਇੱਕ ਸੁਸਾਈਡ ਮੈਟਰ ਆਇਆ, ਇਹਦੇ ਬਾਰੇ ਮਾੜੀ ਜਾਣਕਾਰੀ ਦਿਓ ਕੀ ਹੈ?
ਇਹ ਨਾ ਹੁਣੇ ਸਾਨੂੰ ਕੋਈ ਇਤਲਾਹ ਮਿਲੀ ਹੈ 2 ਕੁ ਵਜੇ ਦੇ ਕਰੀਬ ਵੀ ਨਾਮਿਕਾ ਨਾਮ ਦੀ ਕੋਈ ਲੜਕੀ ਆ ਤੇ ਸੋਏਬ ਨਾਮ ਦਾ ਕੋਈ ਲੜਕਾ, ਉਹਦੀ ਰੈਡੀਮੇਡ ਦੀ ਕੱਪੜੇ ਦੀ ਦੁਕਾਨ ਆ, ਉੱਥੇ ਕੰਮ ਕਰਦੀ ਸੀ, ਉਹਨੇ ਸੁਸਾਈਡ ਕੀਤੀ ਆ। ਤੇ ਅਸੀਂ ਆਏ ਹੁਣ ਮੌਕੇ ਤੇ, ਬੋਡੀ ਲਾਹ ਲਈ ਆ ਉਹ ਲੜਕੀ ਦੀ, ਲਾਹ ਕੇ ਸਿਵਲ ਹਸਪਤਾਲ ਭੇਜ ਦਿੱਤੀ ਆ। ਬਾਕੀ ਤਫਤੀਸ਼ ਕਰਦੇ ਆ, ਜੋ ਵੀ ਤੱਥ ਸਾਹਮਣੇ ਆਉਂਦੇ ਆ।
ਸਰ, ਸੁਸਾਈਡ ਦੇ ਕੋਈ ਕਾਰਨ ਸਾਹਮਣੇ ਆਏ?
ਕੁਝ ਨਹੀਂ ਅਜੇ ਤੋਂ ਕੋਈ। ਉਹਦੀ ਜਿਹੜੀ ਮੰਮੀ ਆ, ਉਹ ਆਰੋਪ ਲਾ ਰਹੀ ਆ ਵੀ ਇਸ ਲੜਕੇ ਨਾਲ ਨਜਾਇਜ਼ ਤੌਰ ਤੇ ਰਹਿੰਦੀ ਸੀ ਤੇ ਸਾਡੇ ਕੋਲ ਤੇ ਘਰੇ ਨਹੀਂ ਸੀ ਆਉਂਦੀ, ਪੀਜੀ ਦੇ ਵਿੱਚ ਹੀ ਰਹਿੰਦੀ ਸੀ।
ਕੋਈ ਇਹਦਾ ਕੋਈ ਸੁਸਾਈਡ ਨੋਟ ਵਗੈਰਾ ਜੀ ਕੋਈ?
ਨਹੀਂ ਨਹੀਂ, ਉਹ ਸਰਚ।
ਤੇ ਇਸ ਮਾਮਲੇ 'ਚ ਕੋਈ ਇਹ ਬੰਦੇ ਦੀ ਕੋਈ ਅਰੈਸਟ ਵਗੈਰਾ ਹੋਈ?
ਦੁਕਾਨ ਮਾਲਕ ਨੂੰ ਲੈ ਲਿਆ ਸੀ, ਅਰੈਸਟ ਕਰ ਲਿਆ।
ਸਰ, ਕਿਹਦੇ ਨਾਲ ਸੰਬੰਧ ਦੱਸੇ ਜਾ ਰਹੇ ਸੀ ਜੋ ਦੁਕਾਨ ਦਾ ਮਾਲਕ ਉਹਦੇ ਨਾਲ?
ਹਾਂ, ਦੁਕਾਨ ਮਾਲਕ ਤੋਂ ਦੱਸ ਰਹੇ ਸੀ, ਦੁਕਾਨ।
ਤੇ ਕੀ ਨਾਮ ਹੈ ਲੜਕੀ ਦੀ, ਕਿੰਨੀ ਉਮਰ ਹੈ?
ਨਾਮਿਕਾ, ਨਾਮਿਕਾ ਨਾਮ ਦੀ ਲੜਕੀ ਆ।
ਅਨਾਮਿਕਾ। ਕਿੰਨੇ ਸਾਲਾਂ ਤੋਂ ਉੱਥੇ ਕੰਮ ਕਰ ਰਹੀ ਸੀ?
ਇੱਥੇ ਕੋਈ 2 ਸਾਲ ਤੋਂ ਕਹਿ ਰਹੇ ਆ, 2 ਕੁ ਸਾਲ ਤੋਂ ਇਸ ਮੁੰਡੇ ਨਾਲ ਸੰਪਰਕ ਦੇ ਵਿੱਚ ਸੀ।
ਜੀ। ਤੇ ਜਦੋਂ ਤੁਸੀਂ ਮੌਕੇ ਤੋਂ ਆਏ ਹੋ, ਬੋਡੀ ਥੱਲੇ ਲਾਏ ਹੋਏ ਸਾਹ ਚੱਲ ਰਹੇ ਸੀ?
ਨਹੀਂ ਨਹੀਂ ਨਹੀਂ
ਸਿਵਲ ਹਸਪੀਟਲ ਭੇਜੀ ਹੋਈ ਬੋਡੀ?
ਆ ਸਿਵਲ ਹਸਪਤਾਲ।
ਤੇ ਕਿੱਥੇ ਦੇ ਰਹਿਣ ਵਾਲੇ ਨੇ ਇਹ?
ਇਹ ਆਪਣੇ ਸ਼ਕਤੀ ਨਗਰ ਦੇ।
ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਸ਼ਾਇਦ ਪ੍ਰੇਮ ਸੰਬੰਧ ਸੀਗੇ ਦੁਕਾਨਦਾਰ ਦੇ ਨਾਲ, ਹੁਣ ਤੱਕ ਕੋਈ ਗੱਲਬਾਤ ਹੋਈ ਹੈ, ਕੋਈ ਇਨਫੋਰਮੇਸ਼ਨ ਆਈ ਹੈ, ਕੀ ਮਾਮਲਾ ਕੀ ਸੀਗਾ ਪੂਰਾ?
ਨਹੀਂ, ਬਸ ਇਹੀ ਇਨਫੋਰਮੇਸ਼ਨ ਹੀ ਆ ਵੀ ਕੋਈ ਲੜਕੀ ਨਾਲ ਦੱਸਦੇ 2 ਸਾਲ ਤੋਂ ਉਹਨਾਂ ਹੀ ਰਹਿ ਰਹੀ ਸੀ।
ਦੁਕਾਨਦਾਰ ਦੇ ਤੇ ਕੋਈ ਗ੍ਰਿਫਤਾਰੀ ਵੀ ਹੋਈ ਹੈ ਇਸ ਮਾਮਲੇ 'ਚ?
ਦੁਕਾਨਦਾਰ ਨਾਲ। ਘਰ ਦੁਕਾਨ ਵਾਲਾ ਜਿਹੜਾ ਮਾਲਕ ਆ, ਉਹਨੂੰ ਅਰੈਸਟ ਕਰ ਲਿਆ।
ਠੀਕ ਆ, ਠੀਕ ਹੈ।
ਠੀਕ ਹੈ ਜੀ। ਹਾਂ।